ਹਾਂਜੀ ਬਾਬਿਓ, ਕੀ ਹਾਲ ਚਾਲ ਹੈ ਸਾਰੇ ਵੀਰਾਂ ਦੇ? ਕਬੂਤਰ ਕਬਾਤਰ ਸੱਟ ਨੇ, ਘਰ ਪਰਿਵਾਰ ਠੀਕ ਹੈ? ਲਓ ਜੀ, ਕਰਤੀ ਵਲੌਗ ਦੀ ਸਟਾਰਟਿੰਗ ਤੇ ਟਾਈਮ ਹੋ ਗਿਆ ਡੇਢ ਡੇਢ ਦਾ ਹੋ ਗਿਆ, ਇੱਕ ਡੇਢ ਦਾ। ਤੇ ਖੇਡਣ ਵਾਗੇ ਸੀ ਆਪਾਂ ਗਰਾਊਂਡ 'ਚ, ਤਾਂ ਕਰਕੇ ਬਾਬਿਓ ਖੇਡ ਕੇ ਆਏ ਆ। ਤੇ ਹੁਣ ਦੇਖਦੇ ਆ ਉੱਤੇ ਕੀ ਬਣਦਾ ਕਰਦਾ, ਕੌਣ ਬੈਠਾ ਕੌਣ ਨਹੀਂ।
ਪਈ ਹੈ ਮੇਰੀ ਕੋਲ ਇੱਕ ਫੋਟੋ।
ਹਾਂਜੀ, ਕੌਣ ਆ ਰਹੇ ਹੋ ਜੀ? Billa ਆ ਰਿਹਾ ਜੀ, ਪ੍ਰਿੰਸ ਬੈਠੇ ਜੀ ਤੇ ਕਨਾਲ ਬੈਠੇ ਜੀ। ਹੋਰ ਆਏ ਸੀ?
ਪ੍ਰਿੰਸ ਨਹੀਂ ਆਇਆ ਸੀ, ਫੋਨ ਆਇਆ ਸੀ।
ਆਊਗਾ ਜਾਂਦਾ। ਪਰਚੀ ਦਿਖਾ ਦੇ, ਪਰਚੀ ਪਰਚੀ।
ਆਹ ਪਰਚੀ ਚੈੱਕ ਕਰੋ ਜੀ।
ਲਓ ਜੀ ਮੇਰੇ ਵੀਰੋ, ਕੰਮ ਕਰਾ ਕੇ ਬੈਠੇ ਜੀ।
ਸੈਨ ਦੇਖੋ ਜੀ, ਕਿਉਂ ਜੀ? ਠੀਕ ਹੈ ਜੀ, ਲੰਮਾ ਕੰਮ ਹੈ ਜਮਾ ਜੀ।
ਐਸ ਐਚ ਓ ਖੁਦ ਸੀਗਾ, ਕਹਿੰਦਾ ਲੱਡੂ ਐਸਾ ਹੀ
ਕਿੰਨੇ ਦਾ ਕੱਟਦਾ?
ਹੈ ਦਸ
ਕਿੱਡੀ ਕਹਿੰਦਾ ਲੱਡੂ ਐਸਾ
ਦਸ ਦਾ।
ਹਜ਼ਾਰ ਦਾ।
ਹੀ ਹੈ।
ਫੋਟੋ ਫੋਟੋ ਖਿਚਾਈ ਕਿ ਨਹੀਂ?
ਹਾਂ,
ਹਾਂ, ਖਿਚਾਈ ਆ ਪੂਰੀ ਪ੍ਰੋਪਰ।
ਵਿੱਚ ਵਿੱਚ ਕਲਿੱਪ ਐਡ ਕਰੀਏ ਕਿ ਨਹੀਂ?
ਕਰਦੇ, ਕੋਈ ਚੱਕਰ ਨਹੀਂ।
ਕਰ ਦਾਂਗੇ ਭਈਆ ਨਾ ਵੀਡੀਓ ਕਰਦਾ, ਕੋਈ ਨਾ ਕਲਿੱਪ ਕਰ ਦਾਂਗੇ ਯਾਰ।
ਆਪਾਂ ਨੇ ਕਿਹੜੀ ਉਹ ਕਰਨੀ ਹੈ।
ਹੋਰ ਫਿਰ
ਹਾਂ,
ਹੋਰ ਸੁਣਾਓ ਜੀ ਫਿਰ।
ਉਹ ਮ- ਬੰਦਾ ਮਰ ਗਿਆ ਯਾਰ ਉਹ
ਵਧੀਆ ਜਮਾ, ਓਕੇ।
ਕਿਹੜਾ ਉਹੀ ਲਾ ਰੱਖੀ ਹੋਊਗੀ ਯਾਰ।
ਦਿਖਾਵਾਂ? ਨਹੀਂ, ਮਰ ਗਿਆ ਸੱਚੀ ਯਾਰ। ਦਿਖਾ,
ਧੱਕੇ
ਯਾਰ ਇਹ ਕੀ
ਬਲੌਗ 'ਚ ਵੀ ਦਿਖਾ ਦੋ,
ਹੋ ਜਾਂਦੇ ਵਰਗੇ, ਕਿਸੇ ਨੇ ਲਾਤੀ ਹੋਊਗੀ ਉਹੀ।
ਇਹ ਕਬੂਤਰਬਾਜ਼ ਬਹੁਤ ਸਿਰਾ ਸੀ ਹੈਰੀ, ਉਹ ਸੀ ਨਾਮ
ਬਲੌਗ 'ਚ ਵੀ ਦਿਖਾਇਆ ਮੈਂ। ਭੁਪਿੰਦਰ ਹੈਰੀ
ਦੱਸਿਓ ਯਾਰ ਕਮੈਂਟ ਹੈ, ਸੱਚੀ ਮਰੇ ਕਿ ਕਿਵੇਂ? ਬੰਦਾ ਸਹੀ ਕਾਇਮ ਸੀ ਯਾਰ ਬੰਦਾ ਯਾਰ ਇਹ।
ਕਿੱਧਰ ਦੇ ਇਹ?
ਮਰ ਗਿਆ। ਕੀ ਹੋਣ ਵਾਲਾ ਦੱਸ ਦੇ।
ਨਹੀਂ ਗੋ
ਨਹੀਂ ਦੱਸ ਦੇ।
ਤੇ ਨਾਲ ਵੀ ਇਹੀ ਵੀਡੀਓ ਦੇਖਦੇ ਆ।
ਦੁਨੀਆ ਖਤਮ ਹੋਣ ਵਾਲੀ ਹੈ।
ਹਾਂ
ਕੀ ਮੱਛਲੀ ਕਿਹੜੀ ਆ ਗਈ?
ਉਹ ਆਇਆ ਲਿਵਾਈਥਨ।
ਹਾਂ, ਲਵਾਈ ਇੱਥੇ ਨਾ, ਲਵਾਈ ਇੱਥੇ ਨਹੀਂ,
ਮੱਛੀਆਂ ਆਇਆ। ਮੈਕਸੀਕੋ ਚ ਆਈ ਹੈ, ਜਰਮਨੀ ਚ ਆਈ ਹੈ, ਹਰੇਕ ਦੇਸ਼ ਚ ਮੱਛੀ ਆਈ ਹੈ।
ਜਾਪਾਨ ਚ ਆਹ ਕੇਰਲਾ, ਆਪਣੇ ਉੜੀਸਾ। ਖਤਮ ਹੈ ਬਸ,
ਪਰ ਗੱਲ ਇੱਥੇ ਹੈ ਵੀ ਦੁਨੀਆ ਖਤਮ ਹੋਣ ਵਾਲੀ ਹੈ।
ਜਮਾ।
ਬਸ ਲਾਸਟ ਵੀਡੀਓ ਹੈ ਇਹ।
ਅੰਤ ਹੈ, ਜਮਾ ਅੰਤ ਹੈ।
ਐਂਡ ਆ ਰਿਹਾ ਦੁਨੀਆ ਦਾ।
ਐਂਡ
ਸੁਣ ਤਾਂ ਦੋ ਜਣੇ ਕਹਤਾ ਸੀਗਾ, ਤੀਜਾ Billa ਬੋਲ ਪਿਆ ਵਿੱਚ।
ਜੀ ਬਾਬੇ ਵਾਸਤੇ ਥੱਲੇ ਚੱਲਦੇ ਆਂ, ਬੈਠੇ ਸੀ ਗੱਲਾਂ ਬਾਤਾਂ ਕਰੀ ਜਾਂਦੇ ਸੀ।
ਬਹਿ ਬਹਿ ਬਹਿ
ਬਸ ਹੁਣ ਜਾਂਦੇ ਆ ਥੱਲੇ। ਰੰਗ ਰੁੰਗ ਬਾਕੀ ਸੁੱਕ ਗਿਆ, ਜਿਵੇਂ ਉਹ ਜਮਾ ਹੋ ਗਿਆ ਓਕੇ। ਧੁੱਪ 'ਚ ਧਰਤਾ ਸੀ ਤੇ ਆ ਕੇ ਪਾਣੀ ਪੂਣੀ ਚੇਂਜ ਕਰਾਂਗੇ, ਪੀਪੀਆਂ ਧੋਵਾਂਗੇ, ਟੈਟਰਾਸਾਈਕਲਿਨ ਵੀ ਪਾਵਾਂਗੇ ਤੇ ਬਿੱਲੇ ਨੂੰ ਛੱਡ ਕੇ ਆਨੇ ਆ ਘਰੇ।
ਇੱਧਰ ਦੇਖੀ
ਨਾ
ਗਾੜੀ ਆ ਮਾਂ ਅੱਖਾਂ ਮਿਲਾਂਦੀ ਭੁੱਖ ਨੂੰ ਹੈ।
ਚਲੋ ਬਿੱਲੇ ਨੂੰ ਛੱਡ ਕੇ ਆਨੇ ਆ, ਫਿਰ ਕਰਦੇ ਆ ਤੁਹਾਡੇ ਨਾਲ ਸ਼ੇਅਰ।
ਬ్రో ਚੱਲੇ ਆ ਜੀ ਇੱਧਰ ਦੇ ਬਿੱਲੇ ਬਿੱਲੇ ਨੂੰ ਛੱਡਣਾ, ਠੀਕ ਹੈ ਜੀ। ਛੱਡ ਆਈਏ ਤੇ ਜਾਈ ਜਾਂਦੇ ਆ। ਰੰਗ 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 ਪ੍ਰੋਗਰਾਮ ਹੈ, ਪ੍ਰੋਗਰਾਮ ਦਿਖਾਊਂਗਾ। ਖੜ ਜਾ। ਦੇਖੋ ਜੀ, ਰੰਗੋ ਰੰਗ ਪ੍ਰੋਗਰਾਮ ਕੱਲ ਵੀ ਦਿਖਾਇਆ ਜੀ। ਜਾਈ ਜਾਂਦੇ ਆ ਤੇ ਮਿਲਦੇ ਆ ਪਰ ਜਿੱਥੇ ਬਿੱਲੇ ਨੂੰ ਆਪਾਂ ਡ੍ਰੌਪ ਕਰਨਾ ਹੈ।
ਮਾਮੇ ਨਾਲ ਖੜੇ ਹੋਣਗੇ ਤਾਂ
ਮਾਮੇ ਨਾ ਖੜੇ ਹੋਣ ਕਦੇ, ਆਪਾਂ ਨੂੰ ਹੀ ਆਪਾਂ ਨੂੰ ਹੀ ਬੁਲਟ ਫੋਨ ਦੇ ਕਵਰ 'ਚ ਪਾ ਕੇ ਲੈ ਕੇ ਜਾਣਾ ਪਵੇ।
ਇੱਕ ਦਾ ਦਾ ਇੱਕ ਦਾ ਤਾਂ ਕਰਾ ਲਿਆ ਕੰਮ।
ਇੱਕ ਦਾ ਤਾਂ ਕਰਾ ਲਿਆ।
ਇੱਕ ਤਾਂ ਜੇਬ 'ਚ ਵੀ ਹੈ।
ਬਾਕੀ ਅੱਜ ਸੰਡੇ ਆ, ਸ਼ਾਇਦ ਨਹੀਂ ਹੋਣੇ, ਬਾਕੀ ਕੀ ਪਤਾ ਉਹਨਾਂ ਦਾ। ਚਲੋ ਮਿਲਦੇ ਆ ਬਿੱਲੇ ਨੂੰ ਡ੍ਰੌਪ ਕਰਕੇ। ਜੀ ਮਿੱਤਰੋ, ਛੱਡਤਾ ਜੀ ਬਿੱਲੇ ਨੂੰ, ਬਾਏ ਬਾਏ ਕਰਦੇ ਬਿੱਲੇ। ਠੀਕ ਹੈ ਜੀ, ਸਵੇਰੇ ਪੇਪਰ ਦੇ ਕੇ ਆਵਾਂ, ਫੇਰ ਮਿਲਾਂਗੇ। ਸੁਣਨਾ ਅੱਜ ਰੋਡ ਨਾ। ਚਲੋ ਮਿਲਦੇ ਆਂ ਜੀ ਘਰੇ ਆ ਕੇ ਮਿੱਤਰੋ। ਸ਼ਾਮ ਨੂੰ ਬਦਲਾਂਗੇ ਦਾਣੇ ਦੂਣੇ ਤਰਾਂਗੇ, ਪੀਪੀਆਂ ਪੁੱਪੀਆਂ ਬਦਲਾਂਗੇ ਤੇ ਠੀਕ ਹੈ ਜੀ ਬਾਬਿਓ।
ਹਾਂਜੀ ਬਾਬਿਓ, ਆ ਗਏ ਜੀ ਗਰਾਊਂਡ 'ਚ ਜੀ ਖੇਡਣ ਫੇਰ। ਸਵੇਰੇ ਵੀ ਆਏ ਸੀ ਤੇ ਸ਼ਾਮ ਨੂੰ ਵੀ ਆ ਗਏ।
ਲੋਕੀ ਐਂ ਜਾਇਆ ਕਰਦੇ।
ਤੇ ਅੱਜ ਕੰਮ ਤਾਂ ਹੈ ਨਹੀਂ, ਤਾਂ ਕਰਕੇ ਮੈਂ ਕਿਹਾ ਚੱਲ ਐਂ ਦੁਬਾਰਾ ਖੇਡ ਹੀ ਲਈਏ। ਲੈ ਵੀ ਬਾਕੀ ਚੋਬਰ ਨੂੰ ਦਿੰਨੇ ਆ ਕੈਮਰਾ ਆਪਣਾ, ਬਸ ਹੁਣ ਫੋਨ ਇਹਨੂੰ ਉਹ ਦਿੰਨੇ ਆ ਆਪਦੀ ਗੱਦੀ ਸਥਾਪਨਾ ਕਰਤੀ।
ਕਰਤੀ
ਆਪਾਂ ਗਰਾਊਂਡ ਦਿਖਾ ਲਿਆ ਆਪਣਾ।
ਕਰਤੀ। ਗਰਾਊਂਡ ਗਰਾਊਂਡ ਹੈ, ਉਹ ਦੇਖੋ ਲੱਗ ਰਹੇ ਨੇ ਬੰਦੇ ਖੇਡਣਾ। ਬਹੁਤ ਵੱਡਾ ਗਰਾਊਂਡ ਹੈ। ਹਾਂਜੀ ਮਿੱਤਰੋ, ਕੋਸਾ
ਹਾਂਜੀ ਬਾਬਿਓ ਆ ਗਏ ਸੀ ਦੁਕਾਨ ਤੇ, ਤੇ ਦੁਕਾਨ ਤੋਂ ਫੋਨ ਆ ਗਿਆ ਤਾਂ ਕਰਕੇ ਘਰੇ ਗਏ ਨਹੀਂ। ਵਲੌਗ ਦੀ ਸਾਰੇ ਦੀ ਸਮਝ ਲਓ ਤੁਸੀਂ।
ਪਲੱਗ ਵੀ ਲਾਉਣ ਲੱਗ ਗਏ ਸੀ।
ਤੇ ਕੌਣ ਖੜਾ ਜੀ?
ਗਦੇਲਾ ਕਹਿੰਦੇ ਨੇ ਮੈਨੂੰ ਇਹ।
ਗਦੇਲਾ।
ਗਦੇਲਾ।
ਤੇ ਬਾਕੀ ਬਸ ਵਧਾਉਂਦੇ ਆ, ਸਾਰੀ ਦੁਕਾਨਾਂ ਵਧਾਤੀਆਂ, ਇੱਕ ਆਪਣੀਆਂ ਨੇ ਸਾਰੀਆਂ, ਦੋ ਤਿੰਨ ਚਾਰ ਪੰਜ, ਤੇ ਬਸ ਆ ਵੀ ਵਧਾਉਂਦੇ ਆ।
ਇਹ ਵੀ ਆਪਣਾ ਹੀ ਹੈ।
ਇਹ ਇਹ ਨਹੀਂ। ਤੇ ਬਾਕੀ ਟੀਫਨ ਪਿਆ, ਓਹੋ ਇਹ ਕੀ ਦਿਖਾਦਾ ਜੀ। ਚਲੋ ਘਰੇ ਜਾ ਕੇ ਮਿਲਦੇ ਆ। ਬਾਕੀ ਚੋਬਰ ਨੇ ਰੱਖਤਾ ਹੋਆ ਦਾਣਾ ਪਾਣੀ। ਜੀ ਬਾਬਿਓ ਪਹੁੰਚ ਗਿਆ ਜੀ ਘਰੇ ਤੇ ਸਿੱਧਾ ਉੱਤੇ ਹੀ ਜਾਈ ਜਾਂਦੇ ਹੁਣ। ਤੇ ਬਾਕੀ ਚੋਬਰ ਲੱਗ ਰਿਹਾ ਹੂੰ, ਚੋਬਰ ਵੀ ਦੁਕਾਨ ਤੇ ਹੀ ਸੀ। ਲਓ ਜੀ ਤੇ ਲੱਗ ਰਿਹਾ ਚੋਬਰ। ਹਾਂਜੀ ਲੜ ਗਈ ਜੀ।
ਲਾਈਟ ਭੱਜ ਗਈ ਜੀ, ਹੋਈ ਕੰਮ ਹੋ ਗਿਆ ਜੀ।
ਚਲੋ
ਕੋਈ ਨਾ, ਮੋਟਰ ਵੀ ਹੋ ਗਈ ਬੰਦ ਆਪੋ ਆਟੋਮੈਟਿਕ।
ਤੇ ਉਹ ਉਹ ਪਤਾ ਹੈ ਟਰੈਕਟਰ ਸਾਈਕਲ ਨਹੀਂ ਰੱਖਤੀਆਂ।
ਪਾਇਆ ਨਹੀਂ ਮੈਂ ਕੁਛ, ਇੱਕ ਤਾਂ ਉਧਰ ਰੱਖਤੀ ਆ ਰਹਿ ਗਈ। ਪਾ ਦੇ, ਹਲੇ ਪੀਤਾ ਨਹੀਂ ਕਿਸੇ ਨੇ।
ਚਲ ਕੋਈ ਨਾ, ਚਲ ਕੱਲ ਪਾ ਦਾਂਗੇ ਇੱਕ ਵਾਰੀ, ਕੱਲ ਫੇਰ ਪਾ ਬਦਲ ਲਾਂਗੇ, ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਬਾਬੇ ਦੁਕਾਨ ਤੇ ਵਗ ਗਏ ਸੀ ਆ ਸਾਰੇ ਵਲੋਗ ਦੀ। ਉਹ ਵੀ ਆਪਾਂ ਅੱਜ ਕਰਿਆ ਕੀ, ਕੁਛ ਨਹੀਂ ਕਰਿਆ। ਤੇ ਆ ਕੱਪੜੇ ਕੀ ਦਿਖਾਵਾਂ ਤੁਹਾਨੂੰ, ਬਸ ਆਹ ਦੇਖੋ, ਪਤਾ ਲੱਗ ਗਿਆ ਉਹ ਤੁਹਾਨੂੰ ਹੈ।
ਪਾਣੀ ਆ ਪਾ ਦੇ, ਦੇਖ ਲੈ ਬੱਚਿਆਂ ਵਾਲਾ ਚ ਪਾਣਾ ਪਾਂਦੇ।
ਚੱਲ ਕੱਲ ਫੇਰ ਕਰ ਦਾਂਗੇ, ਕੋਈ ਨਾ ਰੱਖਦੇ। ਲਾਈਟ ਤਾਂ ਲਾਈ ਨਹੀਂ ਉਰੇ,
ਲਾਈਟ ਚੱਲਦੀ ਵੀ ਨਹੀਂ ਹੈਗੇ, ਲਾਈਟ ਬਾਪੂ ਮਰਸਾਨਾ ਚੱਲਣੀ ਨਹੀਂ ਬਈ।
ਨਹੀਂ ਚੱਲਣੀ, ਦੂਜਾ ਨਾ ਚੱਲੂਗੀ। ਇੱਕ ਪਲੱਗ ਤਾਂ ਹੈਗਾ, ਪਤਾ ਨਹੀਂ ਇਹ ਵਾਲਾ ਪਤਾ ਨਹੀਂ ਉਹ ਵਾਲਾ। ਚੱਲ ਲਾ ਕੇ ਦੇਖ ਲੈਂਦੇ ਹਾਂ, ਕੋਈ ਨਾ।
ਲਾ ਪਹਿਲਾਂ ਲਾਈਟ ਹੀ ਲਾ ਤੂੰ।
ਹਾਂਜੀ ਜੀ ਲਾ ਦੀ ਜੀ ਲਾਈਟ। ਲਓ ਜੀ ਲਾ ਤੀ ਜੀ ਲਾਈਟ ਤੇ ਪਲੱਗ ਟੁੱਟ ਗਿਆ ਏ, ਕੋਈ ਨਾ ਟਾਈਮ ਪਾਸ ਹੋਈ ਜਾਂਦਾ।
ਲੈ ਪਿੰਜਰਾ ਕਰੀਏ ਸਾਈਡ।
ਲਓ ਜੀ ਦਿਖਾ ਦਈਏ ਤੁਹਾਨੂੰ। ਤੇ ਪਰਲੇ ਖੁੱਡੇ 'ਚ ਵੀ ਨਿਗਾਹ ਮਾਰਾ ਦਿੰਦੇ ਆ ਜੀ, ਕੋਈ ਗੱਲ ਨਹੀਂ। ਦਾਣੇ ਉਰੇ ਰੱਖੇ ਨੇ ਬਾਬੇ, ਸਾਰੇ ਥੱਲੇ ਆਏ ਖੜੇ ਨੇ।
ਲੈ ਚਕਾ ਪਹਿਲਾਂ ਪਿੰਜਰੇ ਚ ਹੱਥ ਪਾ।
ਪਰਾਂ ਤਰੀ
ਹੋਰ ਕਿ ਪਿਆ ਰਹਿੰਦੀ
ਤੜ ਦਿੰਦੇ ਆ ਮੰਮੀ ਆ, ਕੋਈ ਪਤਾ ਨਹੀਂ। ਇੱਕ ਹੱਥ ਨਾਲ ਚੱਕ ਲਵਾਂ
ਹੈ ਕਾਂ ਦੀ ਕੁਆਂਟਲ ਦਾ। ਛੱਡ ਜਾ, ਮੈਟ ਚੱਕਣ ਦੇ
ਬਸ ਤੜ ਤੇ ਯਾਰ। ਲਓ ਜੀ ਪਰਾਂ ਕਰ ਦੇ, ਕੁੰਡੀ ਲਾ ਦੇ, ਪਰਾਂ ਕਰ ਦੇ, ਚੱਕ ਕੇ ਪਰਾਂ ਕਰ ਦੇ, ਕਸਾ ਕੇ ਨਾ ਕਰੀ, ਫਰਸ਼ ਖਰਾਬ ਹੁੰਦਾ ਨਿਸ਼ਾਨ। ਲਓ ਜੀ
ਯਾਰ, ਕੋਠਾ ਸਾਫ਼ ਕਰਨਾ ਸੀ।
ਤੇ ਯਾਰ ਉਹ ਗੋਲੀ ਚੂੰ ਚੂੰ ਕਰੀ ਜਾਂਦੇ ਆਪਣੇ ਥੱਲੇ ਪਈ ਯਾਰ।
ਚੱਲ ਲਾਏ ਨੇ ਬ੍ਰੇਕ ਲਵਾਏ ਆ।
ਮੈਂ ਉੱਤੇ ਲਿਆ ਇੱਕ ਵਾਰੀ ਨੂੰ ਜਾ, ਮੈਂ ਜਾ
ਹੋਰ ਤੂੰ ਜਾ ਫਿਰ, ਮਿਸਤਰੀ ਬੰਦਾ, ਮਿਸਤਰੀ ਬੰਦਾ ਨਹੀਂ ਹੈ
ਕੁਨਾਲ ਨੂੰ ਕਰ ਫੋਨ, ਉਹ ਛੱਡ ਜੂਗਾ ਕਰੇ।
ਤੂੰ ਕਰ ਦੇਣਾ, ਮੈਂ ਜਾ ਕੇ ਚੰਗਾ।
ਲਓ ਜੀ, ਤੇਰੇ ਰੱਖ ਰੱਖੇ ਦਾਣੇ ਖਾ ਲੈ। ਕਿੰਨਾ ਟਾਈਮ ਹੋ ਗਿਆ ਪਿਆ ਨੂੰ ਓਏ? ਖਾਸਾ ਟਾਈਮ ਹੋ ਗਿਆ ਹੈਂ? ਦਾਣੇ ਪਿਆ ਨੂੰ ਕਿੰਨਾ ਟਾਈਮ ਹੋ ਗਿਆ?
ਕਿਵੇਂ?
ਦਾਣੇ ਪਿਆ ਪਿਆ ਨੂੰ ਕਿੰਨਾ ਟਾਈਮ ਹੋ ਗਿਆ?
ਦਸ ਮਿੰਟ ਹੀ ਹੋਏ ਨੇ। ਮੈਂ ਜਦੋਂ ਆਇਆ ਤੇਰੇ ਤੋਂ ਤੋਂ ਪੰਜ ਦਸ ਮਿੰਟ ਪਹਿਲਾਂ ਆਇਆ।
ਸਾਰੇ ਉੱਤੇ ਚੜੀ ਬੈਠੇ ਆ।
ਖਾ ਕੇ ਫਿਰ ਚੱਲ ਪਈ ਰਹਿਣ ਦੇ।
ਚੱਲ ਦਸ ਮਿੰਟ ਪਏ ਰਹਿਣ ਦੇ, ਖਾਣੇ ਹੋ ਜਿਹੜੇ ਖਾ ਲਏ।
ਤੂੰ ਹੀ ਮਾਰ ਸਕਦਾ ਫੋਨ, ਮੈਂ ਨਹੀਂ ਮਾਰ ਸਕਦਾ।
ਹਾਂ ਵੀ ਚੋਬਰਾ, ਕੀ ਸਲਾਹ ਹੈ ਤੇਰੀ?
ਨਾ ਕੋਈ
ਅੱਜ ਟਾਈਮ ਹੋ ਗਿਆ ਬਾਬੇ ਸਾਢੇ ਅੱਠ ਦਾ, ਨੌ ਵੱਜਣ ਵਾਲੇ ਆ ਲਾ ਲਓ।
ਨਾ ਦਿਖਾ ਦੇ ਇਹਨਾਂ ਨੂੰ।
ਇਹ ਨਹੀਂ ਅੱਛਾ ਆ ਇਹ ਨੇ ਦੋ ਗੱਲ ਚੀਜ਼ਾਂ ਨਹੀਂ ਨਹੀਂ ਨਾ, ਆਪਰੇਸ਼ਨ ਆਪਾਂ ਨਹੀਂ ਕਰਾਉਣਾ।
ਹਾਂ ਦਿਖਾ ਦੇ ਓਏ, ਆਪਰੇਸ਼ਨ ਦੱਸੀ ਜਾਂਦਾ
ਤੇ ਸਾਢੇ ਅੱਠ ਵੱਜ ਗਏ ਬਾਬੇ ਅੱਜ।
ਆ, ਦਿਖਾ ਦੇ ਆਪਣਾ ਬਾਈ ਅਮਰੂ ਬਾਈ,
ਇਹ ਵੀ ਆਪਣੇ ਅਮਰ ਬਾਈ, ਇਹ ਵੀ ਜਾਣ ਪਛਾਣ ਆਪਣੀ।
ਆਪਣੇ ਰਵੀ ਹੈ, ਦਸ ਕਿਲੋਮੀਟਰ ਤੇ ਹੈ।
ਤੇ ਕੱਲ ਆਪਾਂ ਪੱਕਾ ਡਿਵੋਰਮਿੰਗ ਕਰਨੀ ਆ ਵੱਡੇ ਕਬੂਤਰਾਂ ਦੀ।
ਹੋਰ ਪੇਪਰ
ਪੇਪਰ ਹੈ ਜੀ, ਕਾਸ ਚੀਜ਼ ਦਾ ਜੀ? ਕੀ ਕਰੋਗੇ ਜੀ ਦੇ ਕੇ?
ਸਾਰੇ ਆਂਦਾ ਜੀ ਬਾਡੇ ਦਾ
ਸਾਰੇ ਹੀ ਆਂਦਾ ਇੰਗਲਿਸ਼ ਦਾ ਮਾਈ ਸਰ ਸੁਣਾ ਚੱਲ।
ਬਾਈ ਫਿਰ ਬਣ ਜਾਂਦਾ
ਚਲੋ ਕੋਈ ਨਾ। ਕਿੰਨੇ ਵਜੇ? ਬਾਰਾਂ ਵਜੇ ਹੋ ਜੂ ਛੁੱਟੀ। ਬਾਰਾਂ ਵਜੇ ਤੇ ਉੱਠਦੇ, ਤੈਨੂੰ ਪਤਾ ਹੈ।
ਨਾ, ਇੰਨੀ ਲੇਟ ਨਹੀਂ ਕਰਦੇ, ਫਿਰ ਸੋ ਸਹੀ ਨਹੀਂ ਹੋਣਾ। ਸਵੇਰੇ ਸਵੇਰੇ ਹੋਣਾ।
ਸਹੀ ਕਿਉਂ ਨਹੀਂ ਹੋਇਆ ਜਦੋਂ ਖਾਲੀ ਪੇਟ ਹੋਣਗੇ? ਆਹਾ,
ਹਾਂ, ਹੁਣ ਤਾਂ ਦਾਣੇ ਪਾਣੇ ਤੂੰ ਬਾਰਾਂ ਵਜੇ ਕਿੱਥੇ ਸਾਫ ਆਣਗੇ ਇਹ? ਟਾਈਮ ਤਾਂ ਦੇ ਕਿੰਨਾ ਹੈ।
ਸਵੇਰੇ ਦੇਖੀ ਤੂੰ, ਬਾਰਾਂ ਵਜੇ ਤੈਨੂੰ ਸਾਫ ਮਿਲਣਗੇ ਯਾਰ।
ਹੂੰ ਕਬੂਤਰ ਚੰਗੇ ਨਾ ਅੰਦਰ ਤੰਦਰੁਸਤ ਨੇ।
ਬਸ ਸਵੇਰੇ ਕਿਹੜੀ ਡਾਕਟਰ ਪਲੱਸ ਕੇ ਸੀ ਬੈਠ।
ਈਜੀ ਬੈਟ ਲਾਵਾਂਗੇ, ਇਹਦੇ ਵੀ ਲਾਵਾਂਗੇ ਬਾਹਰਲੇ ਦੇ।
ਠੀਕ ਹੈ ਜੀ। ਇਹ ਨਹੀਂ ਲਵਾਉਂਦਾ ਜੀ, ਚੂੰ ਚੂੰ ਕਰੀ ਜਾਂਦਾ ਜੀ। ਇਹ ਕਹਿੰਦਾ ਜੀ ਲੈ ਕੇ ਜਾਓ। ਔਰ ਚੱਲਾਂਗੇ ਪੁੱਤੋ, ਇਹ ਚੱਲਾਂਗੇ। ਉਹ ਬੈਠੇ ਜੀ। ਹਾਂ, ਕੋਈ ਨਾ ਜੀ।
ਕਹਿੰਦੇ ਪਬਜੀ ਖੇਡਿਆ ਕਰੋ, ਚੰਗੀ ਗੇਮ ਹੈ।
ਪਬਜੀ ਸ਼ਾਮ ਨੂੰ, ਰਾਤ ਨੂੰ ਖੇਡਾਂਗੇ ਆਪਾਂ ਵਿਹਲੇ ਟਾਈਮ। ਤੈਨੂੰ ਪਤਾ ਹੀ ਆ, ਪਬਜੀ ਖੇਡ ਸਕਦੇ ਆ ਵਿਹਲੇ ਬੰਦੇ ਆਪਾਂ। ਤੇ ਲੁੱਕ ਦਿਖਾ ਦਈਏ ਤੁਹਾਨੂੰ ਆਪਣੀ। ਲਓ ਜੀ, ਤੇ ਆਹ ਦੇਖੋ ਕੱਪੜੇ, ਆਹ ਦੇਖੋ। ਚਲੋ ਕੋਈ ਨਾ, ਕੰਮ ਹੈ, ਕੰਮ ਕਰਨਾ ਜ਼ਰੂਰੀ ਹੈ, ਫੇਰ ਹੀ ਗੱਲ ਬਣੂ ਕੋਈ। ਡੋਲਾ ਛੋਟਾ ਹੋ ਗਿਆ ਯਾਰ, ਚਲੋ
ਕੀ ਛੋਟਾ ਹੋ ਗਿਆ?
ਡੋਲਾ ਜੀ। ਤੇ ਮੈਂ ਕਿਹਾ ਚੱਲ
ਦਿਖਾ ਦਈਏ।
ਦਿਖਾ, ਬਲੌਗ ਤਾਂ ਪਾਵਾਂਗੇ ਤੇ ਰੋਜ਼ ਪਾਵਾਂਗੇ, ਹੁਣ ਰੋਜ਼ ਹੀ ਪਾਵਾਂਗੇ। ਤੂੰ ਕੀ ਦੇਖਦਾ ਰਹਿੰਦਾ ਓਏ? ਤਾਂ ਹੀ ਤਾਂ ਫੋਰਚੂਨਰ ਲਿਆਵਾਂਗੇ।
ਫੋਰਚੂਨਰ ਲਿਆਤੀ ਆਪਾਂ।
ਗੱਲਬਾਤ ਹੀ ਨਹੀਂ ਹੈਗੀ ਯਾਰ ਬਾਬੇ ਯਾਰ,
ਉਹ ਇੰਨੀਆਂ ਗੱਲਾਂ ਆਉਂਦੀਆਂ, ਹਜੇ ਕੈਮਰਾ ਖੁੱਲਿਆ ਇਹਨਾਂ ਨਾਲ ਗੱਲ ਨਹੀਂ ਆਉਂਦੀ।
ਗੱਲ ਨਹੀਂ ਆਂਦੀ। ਚਲੋ ਕੋਈ ਨਾ, ਗੱਲ ਨਹੀਂ ਆਂਦੀ ਤੇ ਗੱਲ ਆ ਗਈ, ਆ ਗਈ ਜੀ, ਆ ਗਈ। ਤੇ ਖੁੱਡੇ ਦਾਣੇ ਚੱਕ ਲਏ, ਪਰਲੇ ਖੁੱਡੇ 'ਚ ਧਰਤੇ। ਲਾਈਟ ਵਗ ਗਈ ਜੀ।
ਸਵੇਰੇ ਲਾਵਾਂਗੇ ਤੇਰਾ ਦਵਾਈ ਲਾ ਦਾਂਗੇ।
ਪੱਕਾ ਲਾਵਾਂਗੇ ਜੀ, ਪੱਕਾ ਲਾਵਾਂਗੇ।
ਇੱਕ ਆਪਣੇ ਲਈ ਪਈਆ ਵੀ ਲਾ ਦਾਂਗੇ ਪੈਪਰਾ ਜੀ।
ਕਿਹੜੀ? ਨਹੀਂ ਜੀ, ਉਹ ਨਹੀਂ ਲਾਉਂਦੇ ਐਤਕੀ। ਨਵੇਂ ਤੋਂ ਨਵਾਂ ਐਕਸਪੈਰੀਮੈਂਟ ਕਰਦੇ ਰਹਿਣਾ ਚਾਹੀਦਾ।
ਗੁੜ ਚ ਲਾਵਾਂਗੇ ਚੀਨੀ ਚ
ਦੇਖ ਲਾਂਗੇ ਉਹਦਾ ਸਵੇਰੇ ਚਿੰਨੀ ਜੀ ਲਾ ਦਾਂਗੇ ਥੋੜੀ ਪਾ ਕੇ ਹੋਰ।
ਹਨਾ, ਗੁੜ ਚ ਨਹੀਂ ਲਾਵਾਂਗੇ।
ਹਾਂ, ਖੜ ਜਾ ਫਿਰ।
ਵੀਹ ਵੀਹ ਆਉਣਗੇ, ਪੱਚੀ ਪੱਚੀ।
ਸਿਰਿੰਜ ਵੀ ਲਿਆਣੀ ਪਊਗੀ ਬਈ।
ਪੱਚੀ ਪੱਚੀ ਲਿਆਵਾਂਗੇ, ਸਾਰਾ ਸੌਦਾ ਲਿਆਵਾਂਗੇ। ਅੱਜ ਪੈਸੇ ਚੱਕਣੇ ਭੁੱਲ ਗਿਆ ਮੈਂ।
ਸਿਰਿੰਜ ਸਿਰਿੰਜ ਲਵਾਂਗੇ,
ਕੱਲ ਦਾ ਜੁਗਾੜ ਹੋ ਜਾਂਦਾ ਆਪਣਾ, ਡੰਗਾ ਸਰ ਜਾਂਦਾ ਆਪਣਾ ਕੱਲ ਦਾ।
ਸਿਰਿੰਜ ਸਰੁੰਜ।
ਇਹ ਦੱਸ ਨਹੀਂ ਸਕਦੇ, ਗੁਪਤ ਗੁਪਤ ਹੈ ਜੀ।
ਸਾਲ ਚੱਲ ਇਹ ਬਈ ਮਿਹਨਤ ਕਰਦੇ ਆ ਜੀ, ਮਿਹਨਤ ਦਿਖਾ ਆਪਣੀ ਨਾ, ਦਿਖਾਣਾ ਮਿਹਨਤ ਵਾਲਾ ਦਿਖਾ ਤੀ, ਮਿਹਨਤ ਹੈ, ਕਦੇ ਗਲਤ ਸਮਝ ਜਾਣਾ।
ਮੈਂ ਨਾ ਨਾ ਉਹ ਦਿਖਾ ਦੀ ਇੱਕ ਵਾਰ, ਜ਼ਿਆਦਾ ਨਹੀਂ। ਬਾਬੇ ਵਾਸਤੇ ਟਰੇ ਚੱਕਦੀ ਸੀ, ਖਾਲੇ ਜਿਹਨੇ ਖਾਣੇ ਸੀ, ਤੇ ਥੋੜੀ ਜਿਹੀ ਸਰੋਂ ਪਈ ਸੀ, ਆ ਡੋਲਤੀ। ਟਰੇ ਅੱਜ ਹੋ ਗਈ ਜਮਾ ਖਾਲੀ। ਨਾ ਪੁੱਤ, ਡਰੋ ਨਾ ਨਾ।
ਆਪਾਂ ਸਾਰਿਆਂ ਨੇ ਇਕੱਠੀ ਦੇ ਕਰਦੇ ਗੱਲ ਹੀ
ਲੋ ਜੀ, ਓਕੇ ਰਿਪੋਰਟਾਂ, ਦਾਣਾ ਪਾਣੀ ਧਰਤਾ। ਮੈਂ ਕਿਹਾ ਕਰਦੀ ਹਾਂ ਵਲੌਗ ਦੀ ਐਂਡਿੰਗ ਹੈਗੇ ਨਹੀਂ, ਬਹੁਤ ਟਾਈਮ ਹੋ ਗਿਆ ਯਾਰ, ਉਹ ਨਹਾਣਾ ਧੋਣਾ ਵੀ ਹੈ। ਤੇ ਚਲੋ ਮਿਲਦੇ ਆ ਕੱਲ ਵਾਲੇ ਵਲੌਗ 'ਚ। ਕੱਲ ਕਰਾਂਗੇ ਡੀਵੋਰਮਿੰਗ ਆਪਾਂ, ਵੱਡੇ ਕਬੂਤਰਾਂ ਦੀ ਕਰਾਂਗੇ, ਸਾਰਿਆਂ ਦੀ ਨਹੀਂ ਕਰਦੇ।
ਸਾਰਿਆਂ ਨੇ ਚੋਂ ਇਕੱਠੀ ਕਰ ਲੈਣਾ।
ਫੰਗ ਆਣ ਦੇ ਇੱਕ ਵਾਰੀ, ਪੱਟ ਰੱਖਿਆ ਨਾ ਬੱਚੇ, ਤਾਂ ਕਰਕੇ ਜਦੋਂ ਆ ਗਏ ਫਿਰ ਉਦੋਂ ਦੇਖਾਂਗੇ ਜਦੋਂ ਕੱਢਾਂਗੇ।
ਪਟਨਾ ਵਲੌਗ ਬਣਾਇਆ ਸੀ ਕਦੇ।
ਪੱਟਣ ਵਾਲਾ ਵਲੌਗ ਵੀ ਬਣਾਇਆ ਸੀ ਵੈਸੇ, ਪੁੱਛੋ ਨਾ ਯਾਰ ਕੀ ਹੋ ਗਿਆ। ਚਲੋ ਕੋਈ ਨਾ, ਕੱਲ ਕਰਾਂਗੇ ਡੀਵੋਰਮਿੰਗ ਆਪਾਂ, ਮਿਲਦੇ ਆ ਫਿਰ ਕੱਲ ਹੀ।